ਸੇਮ ਉਹੀ ਪ੍ਰੋਬਲਮ, ਕਿਚਨ ਨੂੰ ਕਰ ਲਿੱਤਾ ਹੈ ਕਲੀਨ। ਸਾਰਾ ਦਿਨ ਮਾਂਜ ਮਾਂਜ ਭਾਂਡੇ ਮੱਤ ਵੱਜ ਜਾਂਦੀ ਬੰਦੇ ਦੀ। ਭਾਂਡੇ ਤੇ ਮੁੱਕਣੇ ਨਹੀਂ, ਬੰਦੇ ਨੇ ਮੁੱਕ ਜਾਣਾ ਇੱਕ ਦਿਨ। ਸੋ ਇੱਧਰ ਦੇਖੋ ਕਿਚਨ, ਤੁਹਾਨੂੰ ਲੱਗ ਰਿਹਾ ਹੋਏਗਾ ਕਿ ਮੋਨਿਕਾ ਮੈਮ ਦਾ ਸਟੋਰਸ ਕਿਚਨ ਬਹੁਤ ਜ਼ਿਆਦਾ ਮਤਲਬ ਡਰਟੀ ਹੁੰਦਾ ਹੈ, ਤੇ ਮੈਂ ਤੁਹਾਨੂੰ ਕਲੀਅਰ ਕਰ ਦਵਾਂ ਕਿ ਕਿਚਨ ਡਰਟੀ ਬਿਲਕੁਲ ਨਹੀਂ ਹੁੰਦਾ, ਕਿਉਂਕਿ ਜਦੋਂ ਅਸੀਂ ਕਿਚਨ ਦੇ ਵਿੱਚ ਖਾਣਾ ਪਕਾਉਂਦੇ ਆ ਜਾਂ ਕਿਚਨ ਨੂੰ ਵਿਜ਼ਿਟ ਕਰਦੇ ਆ ਜਾਂ ਕਿਚਨ ਦੇ ਵਿੱਚ ਲਗਾਤਾਰ ਨਾਨ ਸਟਾਪ ਕੁਛ ਨਾ ਕੁਛ ਕੁਛ ਨਾ ਕੁਛ ਰੈਡੀ ਹੁੰਦਾ ਰਹਿੰਦਾ ਹੈ, ਤੇ ਤੁਹਾਨੂੰ ਤੇ ਪਤਾ ਹੀ ਹੈ ਕਿ ਸਭ ਤੋਂ ਵੱਡਾ ਡਿਪਾਰਟਮੈਂਟ ਕਿਚਨ ਹੁੰਦਾ। ਜੇ ਅਸੀਂ ਚੌਵੀ ਘੰਟੇ ਪ੍ਰੋਪਰ ਚੱਲਦੇ ਰਵਾਂਗੇ ਲੈ ਕੇ, ਤੇ ਕਿਚਨ ਵਿਚਾਰਾ ਕਿੰਨਾ ਕੁ ਹਨਾ ਠੀਕ ਠਾਕ ਜਾਂ ਵਿਗੜਿਆ ਹੋਇਆ ਰਹੇਗਾ। ਸੋ ਇਹ ਦੇਖੋ ਚੀਨੀ, ਟੀ, ਕੌਫੀ, ਇਸ ਤਰ੍ਹਾਂ ਦੇ ਕੰਟੇਨਰਸ ਮੈਨੂੰ ਬੜੇ ਅੱਛੇ ਲੱਗਦੇ ਨੇ, ਤੇ ਹਲਕੇ ਜਿਹੇ ਬਿਸਕਿਟ ਵਿਦਿਆ ਲਈ ਰੱਖੇ ਹੁੰਦੇ ਆ, ਕਿਉਂਕਿ ਐਟ ਟਾਈਮ ਤੇ ਕਿਸੇ ਵੇਲੇ ਸਾਡੇ ਕੋਲ ਮਾਰਕੀਟ ਨਹੀਂ ਜਾਇਆ ਜਾਂਦਾ।
ਸਮੈਲ ਬਹੁਤ ਵਧੀਆ ਆਉਂਦੀ।
ਸੋ ਆਪਣਾ ਦੇਖਾਂਗੇ ਹੁਣ ਮੋਮੋਸ। ਤੇ ਕਿਚਨ ਦਾ ਮੈਂ ਤੁਹਾਨੂੰ ਸੇਮ ਉਹੀ ਪ੍ਰੋਬਲਮ ਦੱਸੀ ਹੈ, ਮੇਰੀ ਕਿਚਨ ਦੇ ਕਮੈਂਟਸ ਦੇ ਉੱਪਰ ਨਾ ਜਾਣਾ, ਕਿਉਂਕਿ ਮੋਟਰ ਚਲਾਉਂਦੇ ਆ ਤੇ ਸੇਮ ਪੁਆਇੰਟਸ ਉਹ ਲੀਕਰ ਹੁੰਦਾ, ਨਹੀਂ ਤੇ ਐਨੀ ਵਿੱਚ ਕੋਈ ਲੀਕਰ ਪੁਆਇੰਟਸ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਹੈਗਾ। ਔਰ ਇੱਕ ਜਿਹੜੀ ਹੋਦੀ ਹੈ ਨਾ ਮੇਰੀ, ਥੋੜੀ ਮੇਰੀ ਗਲਤੀ ਕਾਰਨ ਹੋਇਆ, ਤੁਹਾਨੂੰ ਮੈਂ ਦੱਸ ਦਿੰਦੀ। ਇੱਥੇ ਨਾ ਮੈਂ ਤੇਜ਼ਾਬ ਪਾਈ ਸੀ, ਜਦੋਂ ਮੈਂ ਤੇਜ਼ਾਬ ਪਾਈ ਨਾ, ਤੇ ਤੇਜ਼ਾਬ ਪਾਉਣ ਤੋਂ ਬਾਅਦ ਇਹ ਚੀਜ਼ ਜਿਹੜੀ ਹੈ ਨਾ ਖਰਾਬ ਹੋ ਗਈ ਹੋਈ ਹੈ। ਤੇ ਮੈਂ ਤੁਹਾਨੂੰ ਦੱਸਿਆ ਕੋਈ ਨਾ, ਜੇ ਰਾਮ ਜੀ ਨੇ ਇੰਨਾ ਵਧੀਆ ਘਰ, ਟਾਈਮ ਪੀਰੀਅਡ ਸਭ ਕੁਝ ਲੈ ਕੇ ਆਇਆ ਗੁਰੂ ਮਹਾਰਾਜ ਜੀ, ਤਾਂ ਇੱਕ ਦਿਨ ਇਹ ਕਲਾਸਿਸ ਕਿਚਨ ਬਣਨ ਲੱਗਿਆ ਟਾਈਮ ਨਹੀਂ ਲੱਗਦਾ। ਬਾਕੀ ਜੇ ਇਹ ਕਲਾਸਿਸ ਕਿਚਨ ਬਣ ਵੀ ਗਈ ਤੇ ਫਿਰ ਵੀ ਤੇ ਰੋਟੀਆਂ ਬਣਾਉਣੀਆਂ ਪੈਣੀਆਂ, ਭਾਂਡੇ ਮਾਂਜਣੇ ਪੈਣੇ। ਏ ਕਲਾਸਿਸ ਲਈ ਕਿਹੜਾ ਕਿਤੇ ਉੱਥੇ ਬਾਹਰੋਂ ਮਤਲਬ ਸ਼ੈਫ ਚੱਲ ਕੇ ਆ ਜਾਣੇ, ਕਰਨੇ ਤੇ ਫਿਰ ਡਿਪਾਰਟਮੈਂਟ ਮੈਨੂੰ ਪੈਣਾ। ਜਿੰਨਾ ਮੈਂ ਹੁਣ ਰੀਸੈਟਸ ਡਿਪਾਰਟਮੈਂਟ ਨੂੰ ਰੱਖਦੀ ਹਾਂ, ਉਨਾ ਹੀ ਮੈਨੂੰ ਵੱਧ ਤੋਂ ਵੱਧ ਅੱਗੇ ਵੀ ਰੀਸੈਟਸ ਰੱਖਣਾ ਪਏਗਾ। ਸੋ ਇਹ ਦੇਖੋ, ਜਿਸ ਤਰ੍ਹਾਂ ਸੇਮ ਮੈਂ ਤੁਹਾਨੂੰ ਦੱਸਿਆ ਸੀ ਕਿ ਮੈਂ ਮੋਮੋਸ ਬਾਰੇ ਤੁਹਾਨੂੰ ਜਾਣਕਾਰੀ ਪ੍ਰਾਪਤ ਦਵਾਂਗੀ, ਤੇ ਮੋਮੋਸ ਦਾ ਫੋਰਮੈਨ ਨੇ ਕਰ ਲਿੱਤਾ ਹੋਇਆ।
ਪਾਣੀ ਕਿੰਨਾ ਗੰਦਾ ਹੋ ਗਿਆ।
ਤੇ ਇਹ ਦੇਖੋ ਇਹਦਾ ਪਾਣੀ ਭਾਫ ਬਣ ਕੇ ਤੇ ਦੇਖੋ ਸੈੱਟ ਹੋ ਚੁੱਕੀ ਹੈ।
ਪਾਣੀ,
ਤੇ ਫੋਰਮੈਨ ਕੈਪ ਨੂੰ ਖੋਲੇਗੀ ਬਹੁਤ ਜਲਦੀ। ਸੌਰੀ, ਮੇਰਾ ਥੋੜਾ ਹੈਂਡਸ ਅੱਗੇ ਆ ਗਿਆ ਸੀ, ਉਹਦੇ ਲਈ ਮੈਂ ਮਾਫੀ ਚਾਹੁੰਦੀ ਹਾਂ ਕਿ ਤੁਹਾਨੂੰ ਜੇ ਪ੍ਰੋਬਲਮ ਹੋਈ ਹੋਵੇ।
ਖੁੱਲਾ।
ਤੇ ਇਹ ਦੇਖੋ ਜੀ,
ਓ ਨਾਈਸ ਨਾਈਸ।
ਫੋਰਮੈਨ ਬੜੇ ਦਿਨਾਂ ਦੀ ਮਗਰ ਪਈ ਸੀ, ਪਾਪਾ ਮੋਮੋਸ ਖਾਣੇ, ਪਾਪਾ ਮੋਮੋਸ ਖਾਣੇ।
ਹੁਣ ਮਕੀਨ ਚੈੱਕ ਕਰੀਏ।
ਇੱਕ ਮੈਂ ਹੀ ਆ ਜਿਹੜੀ ਕਹਿੰਦੀ ਵੇਸਟ ਮਨੀ ਕਿਉਂ ਕਰਨੀ ਆ, ਘਰ ਵਿੱਚ ਜੋ ਬਰਕਤ ਆ ਜਾਵੇ ਉਹ ਘਰ ਵਰਗੀ ਰੀਸ ਥੋੜਾ ਬਾਹਰੋਂ ਮਿਲਣੀ ਆਪਾਂ ਨੂੰ। ਇੱਕ ਰੇਹੜੀਆਂ ਤੇ, ਸੜਕਾਂ ਤੇ ਜਾਂ ਰਿਜ਼ੋਰਟਾਂ ਦੇ ਵਿੱਚ ਖਾਣ ਨਾਲ ਤਾਂ ਮਹਿੰਗਾਈ ਹੈ, ਜਿੰਨੀ ਤੁਸੀਂ ਕਰ ਸਕਦੇ ਹੋ ਖਰਚੇ ਨੂੰ ਬਚਾਓ, ਸੇਵ ਕਰੋ। ਤੇ ਇਹ ਦੇਖੋ, ਵਾਓ, ਸੋ ਸਵੀਟ।
ਮੈਂ ਸਿਰਫ ਹਾਫ ਪੈਕੇਟ ਪਾਇਆ ਤਾਂ ਕਿ ਮੈਨੂੰ ਪਤਾ ਨਹੀਂ ਕਿੰਨਾ ਬਣਨਾ।
ਤੇ ਹਾਂਜੀ, ਇਹਦੇ ਵਿੱਚ ਹੁਣ ਅਸੀਂ ਫੋਮਿਨ ਕੀ ਡਾਲਾਂਗੇ?
ਪਹਿਲੀ ਵਾਰ ਬਣਾਇਆ ਮੈਂ। ਨਿੰਬੂ।
ਬਿਲਕੁਲ। ਹਾਂਜੀ, ਦੇਖੋ ਫ੍ਰੀਜ਼ਰ ਡਬਲ ਡੋਰ ਜਿਹੜਾ ਮੈਂ ਤੁਹਾਨੂੰ ਅੱਗੇ ਵੀ ਦਿਖਾਇਆ ਸੀ। ਤੇ ਇਹ ਦੇਖੋ ਉੱਪਰਲਾ ਡਿਪਾਰਟਮੈਂਟ ਹੈ ਇਹਦਾ ਆਈਸ ਕਲੋਜ਼ ਦਾ। ਮੈਂ ਤੁਹਾਨੂੰ ਲਾਈਟ ਵੱਡੀ ਜਗਾ ਕੇ ਦਿਖਾਨੀ। ਆਈਸ ਕਲੋਜ਼ ਦਾ ਸਾਰਿਆਂ ਕੋਲੋਂ ਅੱਜ ਕੱਲ੍ਹ ਫ੍ਰੀਜ਼ਰ ਬਹੁਤ ਬਹੁਤ ਸਮਾਰਟ ਤੇ ਬਹੁਤ ਵਧੀਆ ਆ ਚੁੱਕੇ ਨੇ। ਤੇ ਉੱਪਰ ਇਹਦਾ ਜਿਹੜਾ ਵਾ ਫ੍ਰੀਜ਼ਰ ਸਟੋਰਸ ਆਈਸ ਦਾ ਰਹਿੰਦਾ ਹੈ। ਤੇ ਜਿਹੜਾ ਇਹਦਾ ਡਿਪਾਰਟਮੈਂਟ ਫ੍ਰੀਜ਼ਰ ਦਾ ਆਪਣਾ ਨੀਚੇ ਵਾਲਾ ਵਾ, ਉਹ ਆਪਣਾ ਨਾਰਮਲ ਵੈਜੀਟੇਬਲ ਵਗੈਰਾ, ਬੋਟਲਸ, ਕੋਲਡ ਡਰਿੰਕ ਵਗੈਰਾ ਰੱਖਣ ਨੂੰ ਰਹਿੰਦਾ ਹੈ। ਤੇ ਇਹਦੇ ਵਿੱਚੋਂ ਫੋਮੇਨ ਨਿਕਾਲ ਰਹੀ ਹੈ ਲੈਮਨਸ।
ਦੋ ਨਿੰਬੂ।
ਤੇ ਦੋ ਅਸੀਂ ਲੈਮਨ ਨਿਕਾਲ ਲਵਾਂਗੇ ਤੇ ਇੱਕ ਅਸੀਂ ਨਾਰਮਲ ਇੱਕ ਪਲੇਟਸ ਲੈ ਲਵਾਂਗੇ। ਤੇ ਇਸ ਪਲੇਟਸ ਦੇ ਵਿੱਚ ਅਸੀਂ ਡਾਲਾਂਗੇ, ਪਹਿਲਾਂ ਮੋਮੋਸ ਡਾਲਾਂਗੇ ਜਾਂ ਮਕੇਨ ਜੋ।
ਮੈਂ ਪਹਿਲਾਂ ਮਕੇਨ।
ਠੀਕ ਹੈ, ਇਹ ਬੜੀ ਭੁੱਖੀ ਹੈ। ਤੁਹਾਨੂੰ ਪਤਾ ਹੈ, ਇਹ ਸਿਰਫ ਮੈਨੂੰ ਕਹਿ ਰਹੀ, ਮੰਮਾ ਤੁਸੀਂ ਮਤਲਬ public place, social, family, Facebook ਨੂੰ ਕਹਿ ਚੁੱਕੇ ਹੋ ਤੇ ਹੁਣ ਤੁਸੀਂ ਉਹਨਾਂ ਨੂੰ ਦਿਖਾਓ ਵੀ ਕਿ ਮੈਂ ਮੋਮੋਸ ਕਿੱਦਾਂ ਰੈਡੀ ਕੀਤੇ ਨੇ। ਤੇ ਬਟ ਇਹ ਮੈਂ ਸਿਰਫ ਦਿਖਾਉਣ ਦੀ ਚੋਰ ਆ, ਖਾਣੇ ਇੰਨੇ ਹੀ ਹੈ। ਬਸ ਕਰੋ ਫੈਰੀ, ਇੱਥੇ ਕਿਹੜਾ ਭੰਡਾਰਾ ਲੱਗਾ ਪਿਆ? ਇੱਕ ਪਲੇਟ 'ਚ ਮੋਮੋਸ ਪਾਓ, ਮੰਮਾ ਨੇ ਤੁਹਾਡੇ ਕੋਲ ਹੀ ਸ਼ੇਅਰਸ ਕਰ ਲੈਣਾ। ਤੇ ਇਹ ਦੇਖੋ ਜੀ, ਇਸ ਤਰ੍ਹਾਂ ਦੇ ਮਕੇਨਸ ਕਿੰਨੇ ਸਮਾਰਟ ਵਧੀਆ ਲੱਗ ਰਹੇ। ਸਮਾਰਟ 'ਚ ਮੈਂ ਹਰ ਗੱਲ 'ਚ ਬੋਲਦੀ, ਮੈਂ ਤੁਹਾਨੂੰ ਦੱਸ ਦਵਾਂ, ਕਿਉਂਕਿ ਜਿਹੜਾ ਇੱਕ ਹੁੰਦੇ ਨਾ ਸਾਡੇ ਮੂੰਹ ਤੇ ਲਫ਼ਜ਼ ਚੜੇ ਹੁੰਦੇ ਆ, ਜਿੱਦਾਂ ਮੈਂ ਕਹਿ ਦਿੰਦੀ ਬਹੁਤ ਪਰਸਨੈਲਿਟੀਜ਼ ਹੈ, ਬਹੁਤ ਸਵੀਟਸ ਹੈ, ਬਹੁਤ ਸਮਾਰਟਸ ਹੈ, ਇਹ ਚੀਜ਼ਾਂ ਸਾਡੇ ਨਾ ਮੂੰਹ ਤੇ ਚੜੀਆਂ ਹੁੰਦੀਆਂ ਨੇ।
ਬਾਕੀ ਬਾਅਦ ਚੋਂ ਖਾਵਾਂਗੇ।
ਤੇ ਇਸ ਲਈ ਮੈਂ ਹਰ ਇੱਕ ਚੀਜ਼ ਨੂੰ ਸਮਾਰਟ ਤੇ ਪਰਸਨੈਲਿਟੀਜ਼ ਕਹਿੰਦੀ ਹਾਂ, ਕਿਉਂਕਿ ਮੈਨੂੰ ਵਧੀਆ ਲੱਗਦਾ। ਔਰ ਮੇਰੇ ਜਿਹੜੇ ਬੋਲ ਹੈ, ਸ਼ਬਦ ਹੈ, ਇਹ ਕਦੀ ਬਦਲ ਨਹੀਂ ਸਕਦੇ, ਕਿਉਂਕਿ ਜਦੋਂ ਬੰਦੇ ਦਾ ਮੁਹਾਵਰਾ ਹੀ ਉਹੋ ਜਿਹਾ ਹੋਵੇ ਨਾ, ਤੇ ਉਹ ਆਪਣੇ ਆਪ ਨੂੰ ਥੋੜਾ ਮੁਸ਼ਕਲ ਹੋ ਜਾਂਦਾ ਉਹਨੂੰ ਤਰੀਕੇ ਨਾਲ ਚੇਂਜ ਕਰਨਾ। ਤੇ ਇਹ ਦੇਖੋ ਜੀ ਸੋਲਟ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਏਗਾ, ਨਮਕ ਵਗੈਰਾ ਮਕੇਨ ਦੇ ਵਿੱਚ ਡਾਲ ਦਿੰਦੇ ਨੇ, ਫਿਰ ਲੈਮਨ ਡਾਲ ਦਿੰਦੇ ਨੇ ਤੇ ਬਲੈਕ ਬਲੈਕ ਪੇਪਰ ਜਿਹਨੂੰ ਬੋਲਦੇ ਨੇ ਕਾਲੀ ਮਿਰਚ।
ਚਿਲੀ ਵੀ ਕਰ ਦੋ।
ਵੈਸੇ ਤਾਂ ਮੈਨੂੰ, ਮੈਂ ਸਿੱਧੀ ਗੱਲ ਕਵਾਂ, ਮੈਨੂੰ ਤਾਂ ਕਾਲੀ ਮਿਰਚ, ਲੂਣ, ਹਲਦੀ, ਮਸਾਲੇ ਇਹ ਚੀਜ਼ਾਂ ਵਧੀਆ ਲੱਗਦੀਆਂ।
ਕਾਲੀ ਮਿਰਚ ਦਾ ਪਾਊਡਰ।
ਮੈਨੂੰ ਇਹ ਬਲੈਕ ਪੇਪਰ ਪੂਪਰ ਬੋਲਣਾ ਬਹੁਤ ਔਖਾ ਲੱਗਦਾ। ਤੇ ਇਸ ਲਈ ਕਿਉਂਕਿ ਅਸੀਂ ਹੈਗੇ ਆ ਪੰਜਾਬੀ ਤੇ ਸਾਡੀ ਪੰਜਾਬੀਆਂ ਸਟੋਰੀਆਂ, ਪੰਜਾਬੀਆਂ ਕਹਾਣੀਆਂ।
ਨਿਚੋੜ ਆ ਨਿਚੋੜੋ।
ਤੇ ਇਹ ਦੇਖੋ ਜੀ ਬਲੈਕ ਪੇਪਰ, ਕਾਲੀ ਮਿਰਚ ਤੇ ਸਾਲਟ, ਨਮਕ। ਐ ਨਾ ਸੋਚਣਾ Monika Dhawan ਨੂੰ ਮਸਾਲਿਆਂ ਦੇ ਨਾਮ ਨੂਮ ਘੱਟ ਆਉਂਦੇ ਨੇ। ਅਸੀਂ ਉਹੀ ਉਹੀ ਅਸੀਂ ਪੰਜਾਬੀ ਆ ਤੇ ਸਾਡੀ ਪੰਜਾਬੀ ਦੇ ਮੁਹਾਵਰੇ ਆ।
ਇੰਗਲਿਸ਼ ਵਾਲੇ।
ਤੇ ਫੋਮੇ ਲੈਮਨ ਕਿੱਥੇ ਬੇਟਾ? ਲੈਮਨ ਦੋ। ਲੈਮਨ ਮੇਰੇ ਹੱਥੋਂ ਗਿਰ ਕੇ ਇਹ ਵੇਖੋ ਫਿਸਲ ਗਿਆ।
ਮੰਮਾ ਨੇ ਕੋਈ ਨਾ ਕੋਈ ਸਮਾਨ ਸੁੱਟਣਾ ਹੀ ਹੁੰਦਾ ਆ।
ਇਹ ਦੇਖੋ, ਇਹ ਫਿਸਲ ਗਿਆ। ਤੇ ਇਹ ਦੇਖੋ, ਤੁਹਾਨੂੰ ਪਤਾ ਹੈ ਇਹ ਸਾਡੀ ਜਿਹੜੀ ਛੋਟੀ ਜੀ ਹੈ ਨਾ, ਇਹ ਸਾਡੀ ਛੋਟੀ ਜੀ ਨੇ, ਵਿੱਦਿਆ ਨੇ ਗਿਫਟ ਦਿੱਤਾ ਸਾਨੂੰ, ਕਿਚਨ ਦਾ ਆਰਟ ਗਿਫਟ ਜਿਹਨੂੰ ਕਹਿੰਦੇ ਨੇ।
ਵਿੱਦਿਆ ਨੇ ਕੀਤਾ ਹੈ।
ਤੇ ਉੱਪਰ ਦੇਖੋ ਟਾਈਲ ਵਗੈਰਾ ਸਾਰੀ ਲੱਗੀ ਹੋਈ ਹੈ। ਤੇ ਹਲਕਾ ਜਿਹਾ ਓਵਨ ਰੱਖਿਆ ਵਿਚਾਰਾ ਮੁਰਝਾਇਆ ਜਿਹਾ ਸਾਡੇ ਵਰਗਾ, ਤੇ ਨਿੱਕਾ ਜਿਹਾ ਬੱਚਾ ਰੱਖਿਆ।
ਚਿਲੀ ਫਲੇਕਸ।
ਇਹ ਸਾਡੀ ਹਰ ਇੱਕ ਫੈਸਿਲਿਟੀ ਲਈ ਬਹੁਤ ਵਧੀਆ ਹੈ। ਜਦੋਂ ਅਸੀਂ ਕੁਝ ਲਿਆਉਂਦੇ ਹਾਂ ਬਾਹਰੋਂ ਤੇ ਸਾਨੂੰ ਵਧੀਆ ਲੱਗਦਾ ਕਿ ਇਹਦੇ ਵਿੱਚ ਗਰਮ ਕਰਕੇ ਆਰਾਮ ਨਾਲ ਖਾਣਾ ਫਰੈਸ਼ ਤੇ ਵਧੀਆ ਬਣ ਜਾਂਦਾ। ਫੋਮਿਨ, ਬਸ, ਕਿਉਂ ਮਾਂ ਨੂੰ ਮਾਰਨ ਲੱਗੇ ਹੋ? ਤੈਨੂੰ ਪਤਾ ਮੰਮਾ ਸਪਾਈਸੀ ਨਹੀਂ ਖਾਂਦੇ ਇੰਨਾ।
ਸਪਾਈਸੀ ਮੈਂ ਤਾਂ
ਸਪਾਈਸੀ ਦਾ ਮੈਂ ਸਿਰਫ ਹਰੀਆਂ ਮਿਰਚਾਂ ਖਾਂਦੀ ਹਾਂ, ਜਿਹੜੀਆਂ ਮੈਨੂੰ ਬਹੁਤ ਵਧੀਆ ਲੱਗਦੀਆਂ ਨੇ ਹਰੀਆਂ ਮਿਰਚਾਂ। ਕਹਿੰਦੇ ਨਾ ਕਿ ਹਰੀ ਮਿਰਚ ਹੋਵੇ ਤੇ ਪਿਆਜ਼ ਕੱਟਿਆ ਹੋਵੇ ਤੇ ਸਾਦੀ ਰੋਟੀ ਹੋਵੇ ਤੇ ਲੱਸੀ ਹੋਵੇ ਤੇ ਉਹਦਾ ਮਜ਼ਾ ਹੀ ਕੁਛ ਹੋਰ ਹੁੰਦਾ ਹੈ।
ਇਹ ਸਿਰਫ ਵੀਡੀਓ ਲਈ ਹੈ, ਆਪਾਂ ਦੁਬਾਰਾ ਖਾਵਾਂਗੇ।
ਤੇ ਇਹ ਦੇਖੋ, ਇਹ ਮੈਂ ਗ੍ਰੀਨ ਚਿਲੀ ਸਪੈਸ਼ਲ ਆਪਣੇ ਲਈ ਤਾਜ਼ੀ ਬਾਹਰ ਨਿਕਾਲ ਕੇ ਰੱਖਦੀ ਹਾਂ, ਕਿਉਂਕਿ ਮੈਂ ਜਦੋਂ ਵੀ ਰਾਤ ਦੀ ਰੋਟੀ ਖਾਂਦੀ ਹਾਂ ਜਾਂ ਦੁਪਹਿਰ ਦੀ ਰੋਟੀ, ਤੇ ਮੈਨੂੰ ਚਿਲੀ ਬੜੀ ਵਧੀਆ ਲੱਗਦੀ ਹੈ, ਕਿਉਂਕਿ ਮਸਾਲੇ ਚਾਹੇ ਮੈਂ ਖਾਵਾਂ ਨਾ ਖਾਵਾਂ, ਪਰ ਗ੍ਰੀਨ ਚਿਲੀ ਕੰਪਲਸਰੀ। ਔਰ ਇਹ ਹਲਕਾ ਜਿਹਾ ਪੁਦੀਨਾ ਜਿਹੜਾ ਮੈਂ ਰੈਡੀ ਰੱਖਿਆ ਹੈ, ਕਿਉਂਕਿ ਸ਼ਾਮ ਨੂੰ ਹਲਕੀ ਜਿਹੀ ਅਸੀਂ ਚਟਨੀ ਰੈਡੀ ਕਰਾਂਗੇ, ਫਰੈਸ਼ ਚਟਨੀ, ਜਿਹੜੀ ਕਿ ਓਨੀ ਕੁ ਬਣਾਈ ਦੀ ਓਨੀ ਕੁ ਖਾ ਲਈਦੀ ਹੈ, ਜ਼ਿਆਦਾ ਬਣਾ ਕੇ ਸਟੋਰਸ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਤੇ ਇਹ ਦੇਖੋ ਫੋਮੇ ਨੇ ਕਿੰਨੇ ਵਧੀਆ ਲੱਗ ਰਹੇ ਨਾ, ਤੇ ਮਕੇਨ ਬਣਾਏ ਨੇ ਤੇ ਇਹ ਫੋਮਿਨਸ ਨੇ ਮੋਮੋਸ ਬਣਾਏ ਨੇ, ਤੇ ਅਸੀਂ ਡਾਈਨਿੰਗ ਟੇਬਲ ਤੇ ਲੈ ਕੇ ਜਾਵਾਂਗੇ। ਦੇਖੋ ਜੀ, ਤੁਸੀਂ ਬਾਹਰ ਵੀ ਜਾਓਗੇ ਨਾ, ਬਾਹਰ ਵੀ ਇਹੀ ਕੁਛ ਹੁੰਦਾ, ਤੇ ਇਸ ਲਈ ਬੈਟਰ ਹੈ ਕਿ ਜਿੰਨਾ ਹੋ ਸਕਦਾ ਆਪਣੇ ਘਰ ਦਾ ਸਮਾਨ ਹੀ ਵਧੀਆ ਲੱਗਦਾ। ਤੇ ਇਹ ਦੇਖੋ ਚਿਲੀ ਜਿਹੜੀ ਤੁਸੀਂ ਦੇਖ ਰਹੇ ਹੋਵੋਗੇ ਤੇ ਉਹ ਰੱਖੀ ਹੋਈ ਹੈ ਡਾਈਨਿੰਗ ਟੇਬਲ ਤੇ, ਕੁਛ ਨਾ ਕੁਛ ਤੁਹਾਨੂੰ ਨਜ਼ਰ ਹੀ ਆ ਰਿਹਾ ਹੋਏਗਾ। ਇਹ ਸਾਡੇ ਸਾਰੇ ਛੋਟੀ ਦੇ ਕੰਮ ਹੈ। ਕੌਮਸ ਉਠਾ ਲੈਣਾ ਉਹਦਾ ਕੰਮ ਹੈ, ਆਪਣੀ ਪੋਨੀ ਤੋਂ ਰਬੜ ਬੈਂਡ ਉਤਾਰ ਲੈਣਾ ਉਹ ਵੀ ਇਹਦਾ ਕੰਮ ਹੈ। ਮੰਮਾ ਦਾ ਇੱਕ ਵਾਲਿਟ ਹੈ, ਸਿੰਪਲ ਜਿਹਾ ਵਾਲਿਟ ਹੈ, ਤੇ ਉਸ ਵਾਲਿਟ ਦੇ ਵਿੱਚ ਕਦੀ ਆਪਣੇ ਕਾਗਜ਼ ਪਾਉਂਦੀ ਹੈ, ਕਦੀ ਕਾਪੀਆਂ ਪਾਉਂਦੀ ਹੈ ਛੋਟੀ ਛੋਟੀਆਂ, ਤੇ ਬਸ ਆਰੇ ਲੱਗੀ ਰਹਿੰਦੀ ਸਾਰਾ ਦਿਨ। ਤੇ ਇਹ ਦੇਖੋ, ਮੇਰੀ ਬੇਟੀ ਵਿਦਿਆ ਨੇ ਨਹੀਂ, ਫੈਰੀ ਨੇ <laughs> ਰੈਡੀ ਕਰਕੇ ਲਿਆਂਦਾ ਮਕੇਨਸ ਔਰ ਮੋਮੋਸ। ਫੈਰੀ, ਮੋਮੋਸ ਖਾ ਕੇ ਇਹਨਾਂ ਨੂੰ ਦੱਸੋ ਕਿ ਮਤਲਬ ਜਿਹੜਾ ਮਾਰਕੀਟਿੰਗ ਵਾਲਾ ਟੇਸਟ ਆ ਰਿਹਾ ਕਿ ਇਹ ਟੇਸਟ ਕੁਝ ਅਲੱਗ ਆ ਰਿਹਾ ਤੁਹਾਡੇ ਹਿਸਾਬ ਨਾਲ?
ਸੇਮ ਹੈ, ਬਸ ਉਹ ਵਾਓ ਹੋਣੀ ਚਾਹੀਦੀ ਹੈ ਥੋੜੀ ਜਿਹੀ ਮਿਊਨੀਜ਼।
ਠੀਕ ਹੈ, ਵਾਈਟ ਮਿਊਨੀ, ਠੀਕ ਹੈ, ਪਰ ਮੈਂ ਵਾਈਟ ਮਿਊਨੀ ਨੂੰ ਜ਼ਰੂਰੀ ਨਹੀਂ ਸਮਝਾਂਗੀ।
ਉਹ ਲੈ ਲਓ ਬਸ।
ਉਹਦਾ ਮੈਂ ਤੈਨੂੰ ਕਾਰਨ ਦੱਸ ਦਿੰਦੀ ਹਾਂ, ਅਸੀਂ ਪਲਾਸਟਿਕ ਕਿਉਂ ਖਾ ਰਹੇ ਹਾਂ।
ਮਿਊਨੀ ਪਲਾਸਟਿਕ ਨਹੀਂ ਹੁੰਦੀ।
ਮਿਊਨੀ ਬੇਟਾ ਪਲਾਸਟਿਕਸ ਹੁੰਦੀਆਂ, ਇਹ ਚੀਜ਼ਾਂ 'ਚ ਮਿਲਾਵਟ ਹੁੰਦੀ ਹੈ। ਇਹ ਦੇਖੋ ਹੁਣ ਟੋਮੈਟੋ ਸੌਸ ਬੇਸ਼ੱਕ ਮੈਂ ਕੱਢੀ ਜ਼ਰੂਰ ਹੈ, ਤੇ ਚਾਹੇ ਫਿਰ ਉਹ ਕੰਪਨੀ ਦੀ ਹੈ, ਚਾਹੇ ਜਿਸ ਤਰ੍ਹਾਂ ਵੀ ਹੈ, ਬਟ ਫਿਰ ਵੀ ਜੋ ਮਤਲਬ ਮੈਨੂੰ ਲੱਗਦਾ ਕਿ ਜੋ ਚੀਜ਼ਾਂ ਸਟੋਰਸ ਪਹਿਲਾਂ ਕੀਤੀਆਂ ਹੋਈਆਂ, ਉਹ ਚੀਜ਼ਾਂ ਸਾਡੇ ਲਈ ਹਾਨੀਕਾਰਕ ਹੈ, ਫਾਇਦੇਮੰਦ ਨਹੀਂ ਹੈ।
ਸਵੀਟ ਚਿਲੀ।
ਤੇ ਬਾਕੀ ਫੋਮੇ ਨੇ ਮਕੇਨਸ ਵੀ ਖਾਧੀ ਹੈ, ਤੇ ਫੋਮੇ ਮਕੇਨਸ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ?
ਆਪਾਂ ਇੱਕ ਸ਼ਾਦੀ ਤੇ ਗਏ ਸੀ ਜਲੰਧਰ, ਉੱਥੇ ਸੇਮ ਟੂ ਸੇਮ ਸੀ।
ਹਾਂ ਹਾਂ, ਜਲੰਧਰ, ਆਈ ਲਵ, ਮੈਨੂੰ ਜਲੰਧਰ ਬਹੁਤ ਵਧੀਆ ਲੱਗਦੀ ਸਿਟੀ, ਔਰ ਮੇਰੇ ਖਾਸ ਮੇਰੇ ਆਪਣਾ ਭਾਬੀ ਭਈਆ ਨੇ ਜਿਹੜੇ ਰਾਜਸ ਮਤਲਬ ਜਲੰਧਰ ਰਹਿੰਦੇ ਨੇ, ਤੇ ਉਹਨਾਂ ਦਾ ਮੈਂ ਫੋਟੋਗ੍ਰਾਫਸ ਵੀ ਤੁਹਾਡੇ ਫੇਸਬੁੱਕ ਦੇ ਉੱਪਰ ਪਾਇਆ ਹੈ।
ਅਪੂਰਵਾ ਦੀਦੀ ਦੇ ਵਿਆਹ ਤੇ। ਭਾਈ, ਮੈਨੂੰ ਰਾਜਸਥਾਨ ਲੈ ਜਾਓ ਯਾਰ, ਮੈਂ ਰਾਜਸਥਾਨ ਦਾਲ ਬਾਟੀ ਖਾਣਾ।
ਤੇ ਫੋਮੇ ਨੇ ਤੁਸੀਂ ਵੀ ਪਕੜੋ ਜਰਾ, ਮੈਂ ਵੀ ਮੋਮੋਸ ਇੱਕ ਖਾ ਕੇ ਆਪਣੇ ਪਰਿਵਾਰ ਫੇਸਬੁੱਕ ਨੂੰ ਦਿਖਾਵਾਂਗੀ ਕਿ ਮੇਰਾ ਮੋਮੋਸ ਕਿਸ ਤਰ੍ਹਾਂ ਦਾ ਖਾਣ ਦਾ। ਤੇ ਦੇਖੋ ਜੀ, ਮੋਮੋਸ ਨੂੰ ਅਸੀਂ ਤੋੜਿਆ, ਨਾਰਮਲ ਤੋੜ ਕੇ ਇਹਦੇ ਵਿੱਚ ਪਹਿਲਾਂ ਫੀਲਿੰਗਸ ਦੇਖੀ ਦੀ ਹੈ ਕਿ ਫੀਲਿੰਗਸ ਵਿੱਚ ਕੀ ਭਰੀ ਹੈ। ਤੇ ਫੀਲਿੰਗਸ ਬੜੀ ਸਿੰਪਲ ਜੀ ਹੈ, ਕੈਰਟ ਭਰੀ ਹੋਈ ਹੈ ਤੇ ਕੁਝ ਮੂਲੀਆਂ ਵਗੈਰਾ ਜਿਸ ਤਰ੍ਹਾਂ ਉਹ ਭਰੀ ਹੋਈ ਹੈ ਤੇ ਹਲਕੀ ਜੀ ਨਿਊਟਰੀ ਵਗੈਰਾ ਦਾ ਜਿਹੜਾ ਕਿ ਉਹਨਾਂ ਨੇ ਦਬਾ ਦਿੱਤਾ ਆ।
ਕੈਬੇਜ। ਨਹੀਂ, ਕੈਬੇਜ ਤੇ ਪਿਆਜ਼ ਹੈ। ਦਬਾ।
ਇਹਨੂੰ ਮੈਂ ਪੂਰਾ ਹੀ ਖਾਵਾਂਗੀ। ਹਮ
ਮਸਤ ਹੈ, ਠੀਕ ਹੈ।
ਸੀਰੀਅਸਲੀ ਦੱਸਾਂ ਤੁਹਾਨੂੰ, ਤੁਸੀਂ ਮੰਨੋਗੇ ਨਹੀਂ, ਮੋਮੋਸ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਮੈਂ ਬਾਹਰ ਦਾ ਖਾ ਰਹੀ ਹਾਂ।
ਬਾਹਰ ਦਾ ਖਾਣੀ ਪਈ।
ਮੈਂ ਤੁਹਾਨੂੰ ਕਿਹਾ ਕਿ ਕੁਝ ਚੀਜ਼ਾਂ ਦੇਖਣ 'ਚ ਤੇ ਖਾਣ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ, ਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਮੋਮੋਸ ਹੈ। ਕੰਟੀਨਿਊ ਜਿੰਨੇ ਮੋਮੋਸ ਉਹਦੇ ਵਿੱਚ ਹੈਗੇ ਨਾ, ਮੈਨੂੰ ਨਹੀਂ ਲੱਗਦਾ ਕਿ ਸ਼ਾਮੀ, ਮਤਲਬ ਇਹ ਘੜੀ ਵਿਚਾਰੀ ਰੁਕ ਗਈ ਹੈ, ਇਹਦਾ ਕੋਈ ਕਸੂਰ ਨਹੀਂ ਹੈਗਾ।
ਖਰਾਬ ਹੈ।
ਤੇ ਸ਼ਾਮੀ ਮੈਨੂੰ ਨਹੀਂ ਲੱਗਦਾ ਕਿ ਇਹ ਸੱਤ ਵਜੇ ਤੱਕ ਉਹਦੇ ਪੀਪੇ ਵਿੱਚ ਰਹਿਣਗੇ ਮੋਮੋਸ। ਤੇ ਇਸ ਤੋਂ ਪਹਿਲਾਂ ਕਿ ਫੈਰੀ ਹਜ਼ਮ ਕਰ ਜਾਵੇ ਸਾਰੇ ਮੋਮੋਸ, ਮੈਨੂੰ ਫਟਾਫਟ ਮੋਮੋਸ ਜਿਹੜੇ ਆ ਤੇਰੇ ਬ੍ਰਦਰ ਲਈ, ਤੇਰੇ ਪੌਪ ਲਈ ਰੱਖਣੇ ਪੈਣੇ ਆ, ਠੀਕ ਹੈ?
ਸਵੀਟ ਕੋਰਨ ਵੀ ਟੇਸਟ ਕਰ ਲਓ। ਉਹਨਾਂ ਦੇ ਕੋਈ ਚੱਕਰ ਨਹੀਂ।
ਕਹਿੰਦੇ ਨੇ ਵੰਡ ਖਾਈ ਚੀਜ਼ ਖਾਈਏ ਤੇ ਖੰਡ ਖਾਈਏ, ਤੇ ਜੇ ਇਕੱਲੇ ਚੀਜ਼ ਖਾਈਏ ਤੇ ਤੁਹਾਨੂੰ ਪਤਾ ਕੀ ਬੋਲਦੇ ਆ। ਹਾਂਜੀ, ਤੇ ਬਾਕੀ ਇਹ ਦੇਖੋ ਜੀ,
ਮੈਂ ਅੱਧੀ ਪਲੇਟ ਤਾਂ ਖਾਈ ਗਈ ਹਾਂ।
ਮੱਕੀ
ਸਵੀਟ ਕੋਰਨ ਬੂਟਾ
ਜਿਹਨੂੰ ਕਹਿੰਦੇ ਨੇ ਬੁੱਟਾ, ਕੁਝ ਲੋਕ ਬੋਲਦੇ ਨੇ ਗੁਜਰਾਤ ਵਾਲੇ, ਤੇ ਹਾਂਜੀ ਹਰਿਦੁਆਰ ਵੀ ਮਿਲਦਾ।
ਹਰਿਦੁਆਰ ਚ ਮਿਲਦਾ ਬੂਟਾ।
ਤੇ ਛੱਲੀ ਦੇ ਦਾਣੇ, ਮੱਕੀ ਦੇ ਦਾਣੇ, ਛੱਲੀ ਦੇ ਦਾਣੇ, ਬੁੱਟਾ, ਕੁਝ ਵੀ ਬੋਲੋ। ਤੇ ਇਹ ਸਿੰਪਲ ਮਕੇਨ ਹੈ।
ਬਹੁਤ ਜ਼ਿਆਦਾ ਖੱਟਾ ਹੈ, ਟੇਸਟੀ ਹੈ, ਮਸਤ ਹੈ ਇੱਕਦਮ।
ਮੈਂ ਤੁਹਾਨੂੰ ਦੱਸ ਨਹੀਂ ਸਕਦੀ,
ਮੈਨੂੰ ਪੂਰਵਾ ਦੇ ਵਿਆਹ ਦੀ ਯਾਦ ਆ ਗਈ ਯਾਰ।
ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਮੇਰੇ ਬੋਲ ਨਹੀਂ, ਬੋਲ ਰੁਕ ਰਹੇ ਨੇ। ਇਹ ਮਕੇਨ ਵਿੱਚ ਇੱਕ ਸੌਫਟਨੈਸ ਬੜੀ ਹੈ
ਬਣਾਇਆ ਕਿੰਨੇ ਆ?
ਔਰ ਇੱਕ ਇਹਨੂੰ ਸਟੀਮ ਬਿਲਕੁਲ ਬਰਾਬਰ ਦਿੱਤੀ ਹੈ, ਬਿਲਕੁਲ ਬਰਾਬਰ ਇੱਕੋ ਸਟੀਮਸ ਹੈ। ਔਰ ਸਭ ਤੋਂ ਵੱਡੀ ਗੱਲ ਪਤਾ ਕੀ ਆ, ਇਹਦੇ ਵਿੱਚ ਟੇਸਟ ਕੀ ਆ ਰਿਹਾ? ਨਮਕ, ਹਲਕੀ ਜਿਹੀ ਕਾਲੀ ਮਿਰਚ ਔਰ ਉੱਪਰੋਂ ਜਿਹੜਾ ਨਿੰਬੂ ਦਾ ਟੇਸਟ ਆ ਰਿਹਾ ਨਾ, ਉਹਦੇ ਵਰਗਾ ਤੇ ਮਜ਼ਾ ਹੀ ਨਹੀਂ ਕੁਛ ਹੋ ਰਿਹਾ।
ਮਿਰਚ, ਉਹ ਤੋਂ ਚਿਲੀ ਫਲੇਕਸ,
ਅੱਛਾ, ਇੱਕ ਚੀਜ਼ ਤੁਸੀਂ ਨੋਟ ਕੀਤੀ ਹੋਏਗੀ, ਰੇਹੜੀ ਵਾਲੇ ਜਦੋਂ ਮੋਮੋਸ ਦਿੰਦੇ ਨਾ, ਉਹਨਾਂ ਦੇ ਮੋਮੋਸ ਨਾ ਫਿਸ ਜਾਂਦੇ ਨੇ। ਉਹਦਾ ਕਾਰਨ ਪਤਾ ਕੀ ਹੈ? ਇੱਕ ਤਾਂ ਸਟੀਮਰ ਦੇ ਵਿੱਚ ਪਰਮਾਨੈਂਟ ਲਗਾ ਛੱਡਦੇ ਨੇ ਮੋਮੋਸ ਨੂੰ, ਉਹ ਤੋਂ ਮਤਲਬ ਇੰਨੇ ਜ਼ਿਆਦਾ ਉਹਨਾਂ ਨੇ ਸਵੈਟ ਕਰ ਦਿੱਤਾ ਹੁੰਦਾ, ਸਵੈਟ ਮਤਲਬ ਪਸੀਨਾ ਜਾਂ ਸਟੀਮ ਕੁਝ ਵੀ ਲਗਾ ਲਓ ਹੋ ਜਾਂਦਾ, ਤੇ ਉਹਦੇ ਕਾਰਨ ਕੀ ਉਹਨਾਂ ਦੇ ਮੋਮੋਸ ਨਾ ਥੋੜੇ ਜਿਹੇ ਘਿਲਵੇ ਘਿਲਵੇ ਹੋ ਜਾਂਦੇ ਆ।
ਉਹ ਤੋਂ ਸਵੈਟੀ ਕਿੰਨੇ ਹੁੰਦੇ ਆ?
ਤੇ ਇਹ ਮੋਮੋਸ ਦੀ ਇੱਕ ਕੁਆਲਿਟੀ ਮੈਂ ਤੁਹਾਨੂੰ ਦੱਸਦੀ ਕੀ ਹੈਗੀ ਹੈ।
ਇੱਕ ਇਹਨੂੰ ਸਟੀਮ ਨਾਰਮਲ ਘੱਟ ਦਿੱਤਾ ਤੇ ਇੱਕ ਜਦੋਂ ਅਸੀਂ ਆਇਲ ਲਗਾ ਲਿੱਤਾ ਨਾ, ਇਹ ਚਿੱਪੂ ਚਿੱਪੂ ਨਹੀਂ ਹੋਏ, ਬਿਲਕੁਲ ਇਕੁਅਲ ਤੇ ਬਰਾਬਰ ਸਾਈਜ਼ ਦੇ ਵਾਈਜ਼ ਲੱਗ ਰਹੇ ਨੇ। ਤੇ ਬਾਕੀ ਤੁਹਾਨੂੰ ਪਤਾ ਮੈਂ ਕਿਚਨ ਦਾ ਨਾ ਵਲੌਗ ਬਹੁਤ ਕੀਤਾ ਹੈ, ਬਹੁਤ ਕਿਚਨ ਦਾ ਵਲੌਗ ਕੀਤਾ। ਜੇ ਤੁਸੀਂ ਮੇਰੇ ਕਿਚਨ ਦਾ ਵਲੌਗ ਦੁਬਾਰਾ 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 ਰੀਸੈਟ ਦੇਖਣਾ ਚਾਹੁੰਦੇ ਹੋ ਤੇ ਤੁਸੀਂ YouTube channel ਤੇ ਜਾ ਸਕਦੇ ਹੋ, ਤੁਸੀਂ ਮੇਰਾ Facebook channel ਤੇ ਜਾ ਸਕਦੇ ਹੋ। ਬਹੁਤ ਸਾਰੇ ਮੈਂ ਕਿਚਨ ਵਲੌਗਸ ਪਾ ਚੁੱਕੀ ਹਾਂ, ਵੇਸਣ ਦੇ ਲੱਡੂ ਐਂਡ ਨਾਰੀਅਲ ਦੇ ਲੱਡੂ ਐਂਡ ਚੀਲਾ, ਵੇਸਣ ਦਾ ਚੀਲਾ, ਕੜੀ ਚੀਲਾ, ਬਹੁਤ ਸਾਰੇ ਇਸ ਤਰ੍ਹਾਂ ਦੇ ਮਤਲਬ ਆਈਟਮ ਸਟੇਟਸ 'ਚ ਕਿ ਜਿਹੜੇ ਮੈਂ ਕਿਚਨ ਵਲੌਗਸ ਵਿੱਚ ਡਾਲ ਚੁੱਕੀ ਹਾਂ।
ਚੀਲਾ।
ਸੋ ਹੁਣ ਹੀ ਮੈਂ ਥੋੜਾ ਜਿਹਾ ਨਿਊਜ਼ ਵਗੈਰਾ ਦੇਣਾ ਸ਼ੁਰੂ ਕਰ ਦਿੱਤਾ ਹੈ ਤੇ ਆਪਣੇ ਗੁਰਮੰਤਰ, ਗੁਰਭਜਨ, ਗੁਰਕੀਰਤਨ ਕੁਝ ਵੀ ਵਧੀਆ ਲੱਗੇ ਤੇ ਮਿਕਸ ਮਿਕਸ ਜਿਹਾ ਕਰਕੇ ਦੇ ਦਿੰਦੀ ਹਾਂ। ਸੋ ਅੱਜ ਮੈਨੂੰ ਲੱਗਾ ਸੀ ਕਿ ਮੈਂ ਆਪਣਾ ਕਿਚਨ ਡਿਪਾਰਟਮੈਂਟ ਤੁਹਾਡੇ ਅੱਗੇ ਸਟੋਰਸ ਕਰਾਂ ਤੇ ਜਿਹੜਾ ਮੇਰਾ ਪਰਿਵਾਰ ਫੇਸਬੁੱਕ ਫੈਮਿਲੀ ਹੈ, ਕਾਫੀ ਟਾਈਮ ਤੋਂ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ ਨਿਊ ਨਿਊ ਲੋਕ, ਉਹ ਮੈਨੂੰ ਦੇਖ ਸਕਣ। ਔਰ ਆਪਣੀ ਇੱਕ ਛੋਟੀ ਜਿਹੀ ਹਾਊਸ ਵਲੌਗਿੰਗ ਕਰ ਰਹੀ, ਜਿਸ ਹਾਊਸ ਵਲੌਗਿੰਗ ਦੇ ਵਿੱਚ ਮੈਨੂੰ ਲੱਗਾ ਕਿ ਇਹ ਚੀਜ਼ ਮੇਰੇ ਲਈ ਅਵੇਲੇਬਲ ਹੈ। ਸੋ ਫੈਰੀ, ਫੋਨ ਥੋੜਾ ਜਿਹਾ ਉੱਚਾ ਰੱਖੋ, ਮੈਨੂੰ ਲੱਗਦਾ ਕਿ ਮੇਰਾ ਫੇਸ ਨਹੀਂ ਸ਼ੋ ਹੋ ਰਿਹਾ। ਤੇ ਕਿਉਂਕਿ ਅਸੀਂ ਆਪਣਾ ਪਹਿਰਾਵਾ ਨਹੀਂ ਦਿਖਾਣਾ, ਅਸੀਂ ਆਪਣਾ ਬੋਲ ਦਿਖਾਣਾ ਜਿਹੜਾ ਦੁਨੀਆ ਦੇ ਅੱਗੇ ਜਾਵੇ।
ਬਸ ਕਰੋ।
ਜਿੰਨਾ ਮੇਰਾ ਬੋਲ ਜਾਏਗਾ ਦੁਨੀਆ ਅੱਗੇ, ਓਨੀ ਜ਼ਿਆਦਾ ਮੰਮਾ ਦੀ ਸਪੋਰਟ ਤੇ ਵੱਧਦੀ ਹੈ।
ਮੰਮਾ ਸਾਡੇ ਹੈੱਡ ਤੋਂ ਵੀ ਜ਼ਿਆਦਾ ਲੈਕਚਰ ਦਿੰਦੇ ਨੇ। ਸਾਡੀ ਵਿਚਾਰੀ ਹੈੱਡ ਮੈਮ ਵੇਖਦੀ ਰਹਿੰਦੀ ਹੈ।
ਸੋ ਬਾਕੀ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਫੈਰੀ ਬੇਟਾ, ਤੇਰੇ ਬਹਾਨੇ ਮੋਮੋਸ ਤੇ ਆ ਮਕੇਨ ਖਾਣ ਨੂੰ ਮਿਲ ਗਈ, ਨਹੀਂ ਤਾਂ ਮੈਨੂੰ ਲੱਗਦਾ ਨਹੀਂ ਸੀ ਕਿ ਜਲਦੀ ਆਪਾਂ ਦੀ ਵਾਰੀ ਆਣੀ ਆ।
ਮੈਂ ਤੇ ਉਮੀਦ ਨਹੀਂ ਸੀ ਕਿ ਉਹ ਚੰਗੇ ਬਣਾਉਂਦੇ।
ਹਾਂ, ਔਰ ਤੁਹਾਨੂੰ ਪਤਾ ਹੈ ਮੇਰੀ ਬੇਟੀ ਮੇਰੀ ਬਹੁਤ ਅੱਛੀ ਸਪੋਰਟ ਹੈ, ਬਹੁਤ ਅੱਛੀ, ਇੰਨੀ ਅੱਛੀ ਮੇਰੀ ਸਪੋਰਟ ਹੈ ਨਾ ਕਿ ਇਹ ਮੇਰੀ ਬੇਟੀ ਘੱਟ ਹੈ ਤੇ ਮੇਰੀ ਦੋਸਤ ਜ਼ਿਆਦਾ ਹੈ। ਪਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਜਦੋਂ ਇੱਕ ਬੇਟੀਆਂ ਇੱਕ ਮਾਂ ਦੀ ਤਰ੍ਹਾਂ ਡੀਲ ਕਰਨ ਔਰ ਮਾਂ ਨੂੰ ਬੇਟੀ ਦੀ ਤਰ੍ਹਾਂ ਡੀਲ ਕਰਨ, ਬਹੁਤ ਵਧੀਆ ਲੱਗਦਾ ਹੈ। ਸੋ ਇਸ ਲਈ ਕੋਸ਼ਿਸ਼ ਕਰਿਆ ਕਰੋ ਆਪਣੇ ਬੱਚਿਆਂ ਨਾਲ ਜਿੰਨਾ ਫਰੈਂਡਸਲੀ ਹੋ ਸਕਦਾ, ਜਿੰਨਾ ਵੀ ਫਰੈਂਡਸਲੀ ਹੋ ਸਕਦਾ ਫਰੈਂਡਸ ਰਿਹਾ ਕਰੋ, ਤਾਂ ਕਿ ਬੱਚੇ ਤੁਹਾਡੇ ਨਾਲ ਘੁਲਣ ਮਿਲਣ, ਬੱਚੇ ਤੁਹਾਡੇ ਨਾਲ ਹਰ ਇੱਕ ਮਿੱਠੀ ਮਿੱਠੀ ਗੱਲਾਂ ਕਰਨ, ਕਿਸੇ ਚੀਜ਼ ਦੀ ਕੋਈ ਪ੍ਰੋਬਲਮਸ ਨਾ ਰਹਿ ਜੇ, ਕਿਸੇ ਚੀਜ਼ ਦੀ ਕੋਈ ਵੀ ਸ਼ਿਕਾਇਤ ਨਾ ਰਹਿ ਜੇ ਕਿ ਹਾਂ ਸਾਡੇ ਮਮ ਸਾਡੇ ਨਾਲ ਫਰੈਂਕਲੀ ਨਹੀਂ ਹੈਗੇ। ਸੋ ਬਾਕੀ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜਦੀ ਰਵਾਂਗੀ। ਤੁਸੀਂ ਆਪਣਾ ਪਿਆਰ ਸਪੋਰਟਸ ਇਸ ਤਰ੍ਹਾਂ ਹੀ ਕਰਦੇ ਰਹਿਣਾ ਔਰ ਮੇਰੀ ਬੇਟੀ ਨੂੰ ਵੀ ਬਹੁਤ ਸਾਰੀ ਵਿਸ਼ਿੰਗਸ ਦਿਆ ਕਰੋ ਤਾਂ ਕਿ ਆਪਣੀ ਲਾਈਫ ਵਿੱਚ ਅੱਗੇ ਜਾ ਕੇ ਇਨ ਫਿਊਚਰ ਹੋਰ ਵੀ ਜ਼ਿਆਦਾ ਬੈਸਟ ਐਂਡ ਬੈਸਟ ਔਰ ਅੱਛੇ ਵਿਊਜ਼ ਜਿਹੜੇ ਆ ਤੁਹਾਡੇ ਲੈ ਸਕੇ। ਸੋ ਧੰਨਵਾਦ, thank you so much, take care.
Bye bye.